NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਕੌਰ, ਪਿੰਡ ਸਲੋਹ, ਸਰਪੰਚ ਮੌਜੂਦਾ। ਠੀਕ ਹੈ, ਸਾਡੇ ਨਾਲ ਧੱਕਾ ਹੋਇਆ ਆ ਤੇ ਕੋਈ ਸਾਡੀ ਸੁਣਵਾਈ ਨਹੀਂ ਹੋਈ ਹੈਗੀ। ਪਹਿਲਾਂ ਥਾਣੇ ਰਿਪੋਰਟ ਦਿੱਤੀ, ਉਹਨਾਂ ਨੇ ਨਹੀਂ ਕੋਈ ਦੂਸਰੀ ਕਾਰਵਾਈ ਕੀਤੀ ਨਾ। ਫਿਰ ਅਸੀਂ ਐਸਐਸਪੀ ਦਿੱਤੀ, ਉੱਥੇ ਨਹੀਂ ਕਾਰਵਾਈ ਕੋਈ ਸਾਡੀ ਹੋਈ ਹੈਗੀ। 24 ਘੰਟੇ ਤੋਂ ਬਾਅਦ ਹੋਈ, 24 ਘੰਟੇ ਹੋ ਗਏ, ਹਜੇ ਤੱਕ ਕੋਈ ਨਹੀਂ ਦੂਸਰਾ ਹੋਇਆ। ਸਾਡੇ ਨਾਲ ਬਹੁਤ ਧੱਕਾ, ਸਾਡੇ ਚਾਰ ਬੰਦੇ ਮੌਜੂਦਾ ਦੂਸਰੇ ਕੀ ਹੋਏ ਉਹ ਥਾਣੇ 'ਚ।
ਧੱਕਾ ਦੱਸਿਓ, ਤੁਹਾਡੇ ਨਾਲ ਕੀ ਹੋਇਆ?
ਧੱਕਾ ਕਿਸ ਚੀਜ਼ ਦਾ ਹੋਇਆ?
ਧੱਕਾ ਕੀ ਹੋਇਆ?
ਧੱਕਾ ਸਾਡੇ ਨਾਲ ਝੂਠਾ ਪਰਚਾ ਹੋਇਆ।
ਕਾਹਦਾ ਕੀ?
ਕਿਸ ਚੀਜ਼ ਦਾ?
ਸਾਡੇ ਘਰ ਤੇ ਇੱਕ ਹਮਲਾ ਆਇਆ ਕੀਤਾ ਉਹਨਾਂ ਨੇ।
ਕਿਸ ਨੂੰ ਲੈ ਕੇ ਮਸਲਾ ਦੱਸੋ ਨਾ ਵੀ ਘਰ ਕੀ ਨਗਰ ਕੀਰਤਨ ਕੀ ਸੀ, ਕਾਹਨੂੰ ਲੈ ਕੇ ਮਸਲਾ?
ਨਗਰ ਕੀਰਤਨ ਹਜੇ ਸ਼ੁਰੂ ਨਹੀਂ ਸੀ ਹੋਇਆ। ਸਵੇਰੇ 7 ਵਜੇ ਕਮੇਟੀ ਮੈਂਬਰ ਗੱਲ ਕਰਨ ਆਏ ਸਾਡੇ ਨਾਲ, ਕਹਿੰਦੇ ਕਿ ਮੁੰਡੇ ਸਾਡੇ ਨੇ ਟਰੈਕਟਰ ਨਹੀਂ ਚਲਾਉਣਾ। ਅਸੀਂ ਕਿਹਾ ਵੀ ਚਲੋ ਅਸੀਂ ਤਿਆਰੀ ਕੀਤੀ, ਅਸੀਂ ਜਾਣਾ ਵੀ ਨਹੀਂ ਸੀਗਾ, ਅਸੀਂ ਘਰੇ ਸੋਚੀ ਅਸੀਂ ਗੱਲ ਕੀਤੀ ਸੀ, ਅਸੀਂ ਜਾਣਾ ਵੀ ਨਹੀਂ ਸੀਗਾ। ਉਹਨਾਂ ਨੇ ਇਹ ਗੱਲ ਕਹੀ ਵੀ ਤੁਹਾਡਾ ਮੁੰਡਾ ਨਹੀਂ ਟਰੈਕਟਰ ਚਲਾਊਗਾ, ਵੀ ਹੋਰ ਜਿਹੜਾ ਮਰਜ਼ੀ ਚਲਾਵੇ। ਤੇ ਅਸੀਂ ਉਹਨਾਂ ਦੀ ਇੱਦਾਂ ਗੱਲ ਦੂਸਰੀ ਨਹੀਂ ਕੀਤੀ। ਅਸੀਂ ਕਿਹਾ ਵੀ ਵਜ੍ਹਾ ਸਾਨੂੰ ਦੱਸੋ ਵੀ ਤੁਹਾਨੂੰ ਤਕਲੀਫ ਕੀ ਆ।
ਟਰੈਕਟਰ ਕਿਹਦਾ ਸੀ, ਤੁਹਾਡਾ ਸੀ?
ਟਰੈਕਟਰ ਸਾਡਾ ਸੀਗਾ।
ਪਿਛਲੇ ਨਗਰ ਕੀਰਤਨ 'ਚ ਕੋਈ ਤੁਹਾਡੇ ਨਾਲ ਤੁਸੀਂ ਕੁਛ?
ਸਾਡੇ ਨਾਲ ਕੋਈ ਗੱਲ ਨਹੀਂ ਹੋਈ, ਉਹ ਤਾਂ ਕੋਈ ਗੱਲ ਨਹੀਂ ਹੋਈ ਹੈਗੀ ਪਿਛਲੇ, ਐਵੇਂ ਪਿਛਲੇ।
ਉਹ ਵੀ ਨਗਰ ਕੀਰਤਨ ਲੈ ਕੇ, ਪਾਲਕੀ ਸਾਹਿਬ ਨੂੰ ਲੈ ਕੇ ਪਿਛਲੀ ਵਾਰ ਵੀ ਲੜਾਈ ਹੋਈ ਸੀ।
ਨਹੀਂ, ਪਿਛਲੀ ਵਾਰ ਨਹੀਂ ਹੋਈ, ਇਹ 4 ਸਾਲ ਹੋ ਗਏ।
3-4 ਸਾਲ ਪੁਰਾਣੀ
ਉਹ ਪੁਰਾਣੀ ਆ ਉਹ ਤਾਂ।
2 ਸਾਲ ਪਹਿਲਾਂ।
ਤੁਹਾਨੂੰ ਕੋਈ ਸਜ਼ਾ ਵੀ ਲਗਾਈ ਗਈ ਸੀਗੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ?
ਹਾਂਜੀ, ਲਗਾਈ ਗਈ ਸੀ। ਉਹ ਹੀ ਮੁੰਡੇ ਸਾਡਾ ਹਜੇ ਤੱਕ ਨਾ ਜੋੜਿਆਂ ਦੀ ਸੇਵਾ ਕਰਦਾ ਆ।
ਜੀ।
ਹਜੇ ਮੁੰਡੇ ਸਾਡੇ ਨੇ ਸਜ਼ਾ ਦਿੱਤੀ ਸੀ ਉਹਨਾਂ ਨੇ।
ਜੀ।
ਮੁੰਡਾ ਸਾਡਾ ਕਹਿੰਦਾ ਕੋਈ ਠੀਕ ਆ, ਮੈਂ ਜੋੜਿਆਂ ਦੀ ਸੇਵਾ ਕਰੂੰਗਾ।
ਜੀ।
ਉਹ ਹਜੇ ਤੱਕ ਕਰਦਾ ਆ, ਪਰ ਇਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ, ਘਰ ਤੱਕ ਸਾਡੇ ਆ ਗਏ ਕਿਰਪਾਨਾਂ ਲੈ ਕੇ, ਗੜਾਸੀਆਂ ਲੈ ਕੇ, ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਕੀਤਾ।
ਜਦੋਂ ਬੈਠ ਕੇ ਗੱਲਬਾਤ ਹੁੰਦੀ ਸੀ ਤੇ ਉਸ ਤੋਂ ਪਹਿਲ ਕਦਮੀ ਕਿਹਨੇ ਕੀਤੀ? ਥੱਪੜ ਕਿਹਨੇ ਮਾਰਿਆ? ਕਹਿੰਦੇ ਪ੍ਰਧਾਨ ਦੇ।
ਇਹਨਾਂ ਨੇ, ਪ੍ਰਧਾਨ ਨੇ ਗਾਲ ਕੱਢੀ ਪਹਿਲਾਂ। ਸਾਡੇ ਤਾਏ ਦਾ ਮੁੰਡਾ ਸੀਗਾ ਤੇ ਉਹਨੇ ਇਹ ਗੱਲ ਕਰਦੇ ਸੀ, ਕਹਿੰਦੇ ਕਿ ਜੇ ਆ ਕੇ ਵੜਦੇ ਹੈ ਨਹੀਂ ਗੁਰਦੁਆਰੇ ਤੇ ਇਹਨਾਂ ਨੇ ਦੂਜਾ ਗੱਲਾਂ ਕਰਦੇ ਆ। ਗਾਲ ਕੱਢੀ ਉਹਨਾਂ ਨੇ, ਪ੍ਰਧਾਨ ਨੇ, ਕੇਵਲ ਪ੍ਰਧਾਨ ਨੇ। ਫੇਰ ਸਾਡੇ ਮੁੰਡੇ ਨੇ ਚਪੇੜ ਮਾਰੀ ਗਾਲ ਕੱਢੇ ਤੇ। ਕਹਿੰਦੇ ਵੀ ਤੂੰ ਪਿਆਰ ਨਾਲ ਗੱਲ ਕਰ, ਪਿਆਰ ਨਾਲ ਕਰਦੇ ਅਸੀਂ ਗੱਲ। ਤੇ ਫੇਰ ਇਹ ਧੱਕੋ ਧੱਕੀ ਹੋ ਗਏ ਜਦ ਤੇ ਫੇਰ ਬਾਅਦ ਚ ਸਾਡੇ ਮੁੰਡੇ ਗਏ ਨਹੀਂ ਸੀਗੇ, ਸਿਆਣੇ ਸਿਆਣੇ ਸੀਗੇ ਉੱਥੇ।
ਜਦੋਂ ਆਪਾਂ ਇੱਕੋ ਹੀ ਸਾਰੀ ਕਮਿਊਨਿਟੀ ਦੇ ਹੈਗੇ, ਆਪਾਂ ਬਾਰ-ਬਾਰ ਇੱਕ ਹੀ ਨੂੰ ਲੈ ਕੇ ਕਿਉਂ, ਇੱਕੋ ਪਿੰਡ ਦੇ ਹੈਗੇ ਆ, ਸਾਲ ਬਾਅਦ ਇੱਕੋ ਗੁਰੂ ਦਾ ਫੰਕਸ਼ਨ ਆਉਂਦਾ, ਆਪਾਂ ਫੇਰ
ਸਾਡਾ ਸਾਰਾ ਮਸਲਾ ਜੋ ਹੈਗਾ ਸਰਪੰਚੀ ਨੂੰ ਲੈ ਕੇ ਆ।
ਧੜੇਬਾਜ਼ੀ ਦੀ ਤਾਂ ਗੱਲ ਹੈਗੀ ਭਾਜੀ, ਅਸੀਂ ਕਿਹੜਾ ਉਹ ਤਾਂ ਮੰਨਦੇ ਆ।
ਇੱਕ ਮਿੰਟ ਇੱਕ ਮਿੰਟ, ਹਾਂਜੀ, ਤੁਸੀਂ ਦੱਸੋ ਜੀ।
ਜਿਹੜਾ ਇਹ ਮਸਲਾ ਹੈ ਨਾ ਸਾਰਾ, ਇਹ ਸਰਪੰਚੀ ਨੂੰ ਲੈ ਕੇ ਆ, ਹੋਰ ਕੋਈ ਇਸ਼ੂ ਨਹੀਂ ਹੈਗਾ ਇਸ ਗੱਲ ਦਾ।
ਉਹ ਤਾਂ ਮੰਨਦੇ।
ਇਹਨਾਂ ਨੇ ਮੁੱਦਾ ਇਹ ਬਣਾਇਆ, 295 ਜਿਹੜੀ ਧਾਰਾ ਲਾਈ ਹੈ ਨਾ, ਬਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਆ।
ਕੋਈ ਨਹੀਂ ਕੀਤੀ।
ਇਹ ਸਾਨੂੰ ਪ੍ਰੂਫ ਕਰ ਦੇਣ ਵੀ ਅਸੀਂ ਕਿੱਥੇ ਬੇਅਦਬੀ ਕੀਤੀ ਆ। ਗੁਰਦੁਆਰਾ ਸਾਹਿਬ ਦੇ ਕੈਮਰੇ ਫਲਾ ਕੇ ਨਾ ਇਹ ਦੇਖੇ ਜਾਣ, ਸਾਡੇ ਘਰ ਦੇ ਕੈਮਰੇ
ਇਹ ਸਾਡੀ ਇਹੀ
ਬੇਨਤੀ ਆ।
ਫਲਾ ਕੇ ਦੇਖੇ ਜਾਣ ਵੀ ਅਸੀਂ ਕਿੱਥੇ ਗੁਰਦੁਆਰਾ ਸਾਹਿਬ ਦੀ ਬੇਅਦਬੀ ਕੀਤੀ ਹੈ ਨਾ। ਜੇਕਰ ਸਾਡੇ ਬੱਚੇ ਗੁਰਦੁਆਰਾ ਸਾਹਿਬ ਜਾਂ ਮਤਲਬ ਹੋਰ ਕਿਸੇ ਵੀ ਗੁਰੂ ਗ੍ਰੰਥ ਸਾਹਿਬ ਦੀ ਕਿਤੇ ਬੇਅਦਬੀ ਕਰਦੇ ਪਾਏ ਗਏ, ਬੱਚੇ ਤਾਂ ਸਾਡੇ ਸਜ਼ਾ ਭੁਗਤਣ ਨੂੰ ਤਿਆਰ ਆ, ਅਸੀਂ ਵੀ ਨਾਲ ਭੁਗਤਾਂਗੇ।
ਕਿੰਨੇ ਬੰਦੇ ਤੇ ਹੁਣ ਕਾਰਵਾਈ ਕੀਤੀ ਪੁਲਿਸ ਨੇ?
7 ਜਣਿਆਂ ਤੇ ਹੈ ਜੀ, 7 ਜਣਿਆਂ ਤੇ।
ਜਿਨ੍ਹਾਂ ਨੇ ਧਰਨਾ ਲਾਇਆ ਸੀਗਾ, ਉਹਨਾਂ ਦੇ ਵਿੱਚੋਂ ਕੋਈ ਬੰਦਾ ਇਹੋ ਜਿਹਾ ਸੀ ਜਿਹੜਾ ਇਹਨਾਂ ਦੇ ਵਿਰੁੱਧ ਖੜਾ ਸੀ ਸਰਪੰਚੀ 'ਚ?
ਉਹਨਾਂ ਤੇ ਨਹੀਂ।
ਇਹ ਹਾਂਜੀ, ਸਾਰੇ ਸੀਗੇ ਵਿੱਚ ਜਿਹੜੇ ਨਾ ਸਰਬਜੀਤ ਹੁਣੀ, ਵਾਈਫ ਆਫ ਵੀਨੂ, ਇਹਨਾਂ ਨੂੰ ਸਾਰੇ ਜਿਹੜੇ ਕਮੇਟੀ ਮੈਂਬਰ ਆ ਨਾ, ਉਹਨਾਂ ਨਾਲ ਗੱਲ ਹੋਈ ਸੀਗੀ ਇਹ ਬਈ ਇਹ ਇਕੱਠੇ ਹੋ ਕੇ ਆਏ ਸੀ ਉਹਨਾਂ ਦੇ ਘਰ ਵੀ ਤੁਸੀਂ ਸਰਪੰਚੀ ਤੇ ਖੜੇ ਹੋਵੋ। ਜਦੋਂ ਸਾਨੂੰ ਪਤਾ ਲੱਗਾ ਸੀ, ਉਹਨਾਂ ਨਾਲ ਬੈਠ ਕੇ ਜਾਣੀ ਗੱਲਬਾਤ ਕੀਤੀ ਵੀ ਜੇਕਰ ਤੁਸੀਂ ਸਰਪੰਚੀ ਤੇ ਖੜਾ ਹੋਣਾ ਚਾਹੁੰਦੇ ਹੋ, ਤੁਸੀਂ ਸਾਡੇ ਨਾਲ ਹਨਾ ਸਲਾਹ ਕਰ ਲਓ। ਇਹਨਾਂ ਨੇ ਕਹਿੰਦੇ ਵੀ ਨਹੀਂ, ਅਸੀਂ ਸਰਪੰਚੀ ਤੇ ਨਹੀਂ ਖੜਨਾ, ਸਾਡੇ ਤਾਂ ਉੱਦੇ ਇਕੱਠੇ ਹੋ ਕੇ ਆਏ ਸੀ ਹਨਾ। ਅਸੀਂ ਕਿਹਾ ਚਲੋ ਠੀਕ ਹੈ, ਵੀ ਤੁਹਾਡੇ ਮਨ 'ਚ ਇਹ ਵਹਿਮ ਤਾਂ ਨਹੀਂ ਵੀ ਮਤਲਬ ਖੜਨਾ, ਦੇਖ ਲਓ, ਜੇ ਨਹੀਂ ਖੜਨਾ ਤਾਂ ਵੀ ਦੇਖ ਲਓ ਨਾ। ਕਹਿੰਦੇ ਨਹੀਂ, ਤੁਸੀਂ ਖੜ ਜਾਓ। ਅਸੀਂ ਇਹਨਾਂ ਦੀ ਰਜਾਮੰਦੀ ਦੇ ਨਾਲ ਸਾਰੇ ਖੜੇ ਹੋਏ ਆ। ਕੋਈ ਇਹਦੇ ਵਿੱਚ ਐਦਾਂ ਦੀ ਨਹੀਂ ਹੈਗੀ ਵੀ ਅਸੀਂ ਧੱਕੇ ਨਾਲ ਖੜੇ ਹੋਏ ਆ। ਸਾਡੇ ਨਾਲ ਇਹ ਤੀਸਰੀ ਵਾਰੀ ਸਰਪੰਚ ਬਣਿਆ ਸੀ, ਸਾਡੇ ਨਾਲ ਇਹ ਨਹੀਂ ਮੋਢੇ ਨਾਲ ਮੋਢਾ ਜੋੜ ਕੇ ਨਾਲ ਤੁਰਿਆ ਸੀ। ਉਹ ਇਹਨਾਂ ਦੇ ਧੰਨਵਾਦ ਆ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ।
ਦੂਜੀ ਪੱਖ ਦੇ ਵੀ ਕਿਸੇ ਤੇ ਪਰਚਾ ਹੋਇਆ ਜਾਂ ਤੁਹਾਡੇ ਬੰਦੇ ਤੇ?
ਨਹੀਂ ਜੀ, ਇਹਨਾਂ ਤੇ ਕੋਈ ਪਰਚਾ ਨਹੀਂ ਹੋਇਆ। ਸਾਡੇ ਬੰਦੇ ਦੀ ਹਜੇ ਤੱਕ ਕੋਈ ਮਤਲਬ ਉਹਨਾਂ ਦੀ ਸੁਣਵਾਈ ਨਹੀਂ ਹੋਈ ਹੈਗੀ।
ਤੁਹਾਡੇ ਵਿੱਚੋਂ ਇੱਕ ਬੰਦਾ ਕੋਈ ਪੀਜੀਆਈ ਐਡਮਿਟ ਹੈ ਕੋਈ?
ਹਾਂਜੀ, ਸਾਡਾ ਦਿਓਰ ਹੈ, ਪੀਜੀਆਈ ਐਡਮਿਟ ਹੈਗੇ ਆ।
ਜੀ।
ਤੇ ਉਹਨਾਂ ਨੇ ਜਾਣੀ ਹੁਣ ਮਤਲਬ
ਆਪਰੇਸ਼ਨ ਹੋਣਾ।
ਰਾਜੇ ਤੇ ਆਪਰੇਸ਼ਨ ਹੋਣਾ ਹੁੰਦਾ।
ਆਪਰੇਸ਼ਨ ਹੋਣਾ ਉਹਨਾਂ ਦੀ ਹੱਡੀ ਜਿਹੜੀ ਮੱਥੇ ਦੀ ਹੈ ਨਾ, ਸਿਰ ਦੀ, ਉਹ ਫ੍ਰੈਕਚਰ ਹੋ ਗਈ ਆ। ਤੇ ਸਾਡੇ 4 ਬੰਦੇ ਜੇਲ੍ਹ ਦੇ ਵਿੱਚ ਆ। ਤੇ ਉਹਦੇ ਬਾਅਦ ਵਿੱਚ ਮਤਲਬ ਜਿਹੜਾ ਇਹਨਾਂ ਦੇ ਨਾ ਤਾਂ ਕੋਈ ਪਰਚਾ ਹੋਇਆ, ਨਾ ਕੋਈ ਐਦਾਂ ਦੀ ਕੋਈ ਗੱਲ ਕੀਤੀ ਆ। ਅਸੀਂ ਕੱਲ ਐਸਐਸਪੀ ਦਫ਼ਤਰ ਜਾ ਕੇ ਧਰਨਾ ਦੇ ਮਤਲਬ ਜਾ ਕੇ ਆਏ ਆ। ਉਹਨਾਂ ਨੇ ਸਾਡੀ ਕੰਪਲੇਂਟ ਲਿਖ ਲਈ ਆ, ਪਰ ਕਾਰਵਾਈ ਕੋਈ ਨਹੀਂ ਕੀਤੀ। ਸਾਡੀ ਸਖਤ ਤੋਂ ਸਖਤ ਹੱਥ ਬੰਨ੍ਹ ਕੇ ਸਾਰੇ ਪਬਲਿਕ ਦੇ ਵਿੱਚ, ਸਾਰੇ ਮਤਲਬ ਆਲਡ ਵਰਲਡ ਦੇ ਵਿੱਚ ਬੇਨਤੀ ਆ ਵੀ ਜਿਹੜਾ ਸਾਡਾ ਮੈਸੇਜ ਆ ਨਾ, ਉਹ ਮਤਲਬ ਪਹੁੰਚਾਇਆ ਜਾਵੇ।
ਬੇਨਤੀ ਆ।
ਜਿੱਥੇ ਅਸੀਂ ਗਲਤ ਹੋਵਾਂਗੇ, ਅਸੀਂ ਸਜ਼ਾ ਭੁਗਤਾਂਗੇ, ਪਰ ਜੇਕਰ ਅਸੀਂ ਗਲਤ ਨਾ ਪਾਏ ਗਏ, ਗੁਰਦੁਆਰਾ ਸਾਹਿਬ ਦੇ ਸੀਸੀਟੀਵੀ ਕੈਮਰਾ ਚੈੱਕ ਕਰਵਾਏ ਜਾਣ ਤੇ ਉਹਨਾਂ ਤੇ ਬਣਦਾ ਐਕਸ਼ਨ ਕੀਤਾ ਜਾਵੇ। ਉਹ ਮਤਲਬ ਜੇਕਰ ਅਸੀਂ ਗਲਤ ਹਾਂ ਤਾਂ ਸਾਨੂੰ ਸਜ਼ਾ ਦੇਵੇ, ਨਹੀਂ ਤਾਂ ਕਾਨੂੰਨ ਪ੍ਰਸ਼ਾਸਨ ਜਿੰਨੀ ਵੱਧ ਤੋਂ ਵੱਧ ਹੋ ਸਕਦਾ, ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਤੇ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ।
ਉਹਨਾਂ ਨੂੰ ਮਿਲਣੀ ਚਾਹੀਦੀ ਹੈ।
ਜਿਹੜੇ ਇੱਟਾਂ ਰੋੜੇ ਚੱਲੇ ਸੀਗੇ, ਉਹ ਕਿਹਨੇ ਚਲਾਏ ਸੀ?
ਉਹਨੀ ਚਲਾਏ, ਕਮੇਟੀ ਕਮੇਟੀ ਚਲਾਏ ਆ।
ਕਿੰਨੇ ਬੰਦਿਆਂ ਦੇ ਨਾਮ ਕੀ
ਇੱਕ ਜਣਾ ਬੋਲੋ ਜੀ।
ਇੱਕ ਜਣਾ ਬੋਲੋ ਜੀ, ਹਾਂ, ਇੱਕ।
ਬਹੁਤ ਆ।
ਨਹੀਂ, ਤੁਹਾਡੇ ਕਿੰਨੇ ਬੰਦਿਆਂ ਤੇ ਉਹਨਾਂ ਦੇ ਨਾਮ ਬੋਲ ਦਿਓ ਬਸ।
ਸਾਡੇ ਹੈਗੇ ਆ ਪਰਮਜੀਤ ਪੰਮਾ ਸਿੰਘ ਸਾਬਕਾ ਸਰਪੰਚ ਤੇ ਰਾਮਚੰਦ ਫੌਜੀ ਸਾਡੇ ਸਹੁਰਾ ਸਾਹਿਬ, ਸਾਡੇ ਦਿਓਰ ਹੈਗੇ ਆ ਧਰਮਿੰਦਰ ਕੁਮਾਰ ਤੇ ਮੇਰਾ ਬੇਟਾ ਸਮੀਰ ਤੇ ਮੇਰੇ ਇਹਨਾਂ ਦੇ ਸਰਪੰਚ ਸਾਹਿਬ ਉਹਨਾਂ ਦਾ ਬੇਟਾ ਜੱਸੀ ਤੇ ਸਾਡੀ ਨਣਦ ਹੈਗੀ ਆ ਸੀਮਾ ਰਾਣੀ ਤੇ ਬੱਬੂ ਤੇ ਮਹਿੰਦਰਪਾਲ ਹਨਾ।
ਨਹੀਂ, ਹੁਣ
ਇਹ ਸੱਤ ਜਣਿਆਂ ਤੇ ਸਾਡੇ ਬੰਦਿਆਂ ਤੇ ਇਹਨਾਂ ਨੇ ਮਤਲਬ ਪਰਚਾ ਕਰਵਾਇਆ।
ਅਗਲੀ ਤੁਹਾਡੀ ਕੀ ਕਾਰਵਾਈ
ਤੁਹਾਡੀ ਕੀ ਆ? ਮੰਨ ਲਓ ਜੇ ਤੁਸੀਂ ਅੱਜ ਗੱਲ ਹੋਈ, ਅੱਜ ਤੁਸੀਂ ਕੀਤੀ ਆ, ਅੱਜ ਚੱਲ ਜਾਣੀ ਗੱਲ, ਮੈਸੇਜ ਆਪਾਂ ਪਹੁੰਚਾ ਦੇਣਾ ਤੁਹਾਡਾ ਲੋਕਾਂ ਤੱਕ ਜਾਂ ਐਡਮਿਨਿਸਟ੍ਰੇਸ਼ਨ ਤੱਕ, ਪ੍ਰਸ਼ਾਸਨ ਤੱਕ। ਤੇ ਜੇ ਕੱਲ ਨੂੰ ਨਹੀਂ ਹੁੰਦਾ ਤਾਂ ਉਸ ਤੋਂ ਬਾਅਦ ਤੁਹਾਡਾ ਕਿਆ ਲਾਈਨ
ਨੈਕਸਟ ਕੀ ਹੈ?
ਅਸੀਂ ਧਰਨਾ ਲਾਵਾਂਗੇ।
ਸਾਡਾ ਨੈਕਸਟ ਧਰਨਾ ਇਹੀ ਆ ਜੀ, ਸਾਡੀ ਸੁਣਵਾਈ ਹੋਣੀ ਚਾਹੀਦੀ ਆ। ਜੇਕਰ ਸਾਡੀ ਸੁਣਵਾਈ ਨਹੀਂ ਹੋਈ, ਅਸੀਂ ਜਿੰਨੇ ਵੀ ਆਪਣੇ ਮਤਲਬ ਪਬਲਿਕ ਇਕੱਠੀ ਹੋ ਕੇ ਜਿੱਦਾਂ ਉਹਨੇ ਸਾਨੂੰ ਪਹੁੰਚਾਇਆ ਇੱਥੇ ਤੱਕ ਅਸੀਂ ਪਹੁੰਚਾਵਾਂਗੇ। ਅਸੀਂ ਵੱਧ ਤੋਂ ਵੱਧ ਆਪਣੇ ਸੇਫਟੀ ਲਈ ਕਰਵਾਵਾਂਗੇ।
ਮਤਲਬ ਜੋ ਰਸਤਾ ਉਹਨਾਂ ਨੇ ਇਖਤਿਆਰ ਕੀਤਾ ਧਰਨੇ ਪ੍ਰਦਰਸ਼ਨ ਦਾ, ਉਹੀ ਤੁਸੀਂ
ਗਲਤ ਨਹੀਂ ਕਰਾਂਗੇ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕਰਾਂਗੇ, ਗਲਤ ਨਹੀਂ ਕਰਾਂਗੇ।
ਸਹੀ ਕਰਾਂਗੇ ਭਾਜੀ ਉਹ ਉਹਨਾਂ ਦੇ ਘਰੇ ਹੋਈ ਗੱਲਬਾਤ ਦੱਸੋ ਉਹਨਾਂ, ਦੱਸੋ ਪਤਾ ਤੂੰ ਗੱਲ ਕਰ, ਗੱਲ ਕਰ।
ਇੱਥੇ ਆ।
ਅੱਗੇ ਨੂੰ ਆ ਜਾਓ।
ਇਹ ਲੜਾਈ ਤੁਹਾਡੇ ਘਰ ਹੋਈ?
ਹਾਂਜੀ, ਜਿੱਦਾਂ ਮਤਲਬ ਸਾਡੇ ਚੌਂਕ ਦੇ ਵਿੱਚ।
ਬੈਠ ਜਾਓ, ਬੈਠ ਜਾਓ, ਬੈਠ ਜਾਓ। ਇੱਕ ਵਾਰ ਇਦਾਂ ਨਹੀਂ, ਪਹਿਲਾਂ ਦੱਸੋ। ਜਦੋਂ ਤੁਹਾਡੇ ਘਰ ਬਹਿ ਗੱਲ ਹੁੰਦੀ ਸੀ, ਕੀ ਗੱਲਬਾਤ ਹੋਈ ਸੀ?
ਆਪਣਾ ਨਾਮ ਦੱਸੋ।
ਨਾਮ ਦੱਸ ਦਿਓ ਪਹਿਲਾਂ।
ਮੇਰਾ ਨਾਮ ਗੁਰਬਖਸ਼ ਕੌਰ ਵਾ।
ਹਾਂਜੀ।
ਹਾਂਜੀ, ਅਸੀਂ ਮਤਲਬ ਉੱਥੇ ਚੌਂਕ 'ਚ ਅਸੀਂ ਲੰਗਰ ਲਗਾਉਣਾ ਸੀਗਾ। ਅਸੀਂ ਬਸ ਇੱਥੇ ਇਕੱਠੇ ਕਰਦੇ ਸੀਗੇ, ਮੇਰੇ ਹਸਬੰਡ ਸੀ ਇੱਥੇ, ਮੇਰਾ ਜੇਠ ਲੱਗਦਾ ਆ, ਤੇ ਉਹ ਗਏ ਸੀ। ਇੱਦਾਂ ਹੀ ਨਹੀਂ ਗੱਲ ਕੀਤੀ, ਕਹਿੰਦੇ ਕਿ ਉਹ ਇੱਦਾਂ ਕਰਕੇ ਕਹਿੰਦੇ ਆ। ਇਹ ਕਹਿੰਦੇ ਕੋਈ ਨਹੀਂ, ਅਸੀਂ ਸਮਝੌਤਾ ਕਰਵਾ ਦਿੰਦੇ ਆ।
ਕਿੱਦਾਂ ਕਰਕੇ ਕਹਿੰਦੇ ਮਤਲਬ?
ਮਤਲਬ ਬੈਠ ਕੇ। ਹਾਂਜੀ, ਵੀ ਬੈਠ ਕੇ ਤੁਹਾਡੀ ਗੱਲ ਕਰਵਾ ਦਿੰਦੇ ਆ ਤੇ ਆਪਸ ਵਿੱਚ ਕੋਈ ਲੜਾਈ ਨਾ ਹੋਵੇ, ਵੀ ਬੈਠ ਕੇ ਸਮਝੌਤਾ ਹੋ ਜਾਵੇ। ਮੇਰੇ ਹਸਬੈਂਡ ਦਾ ਸਾਰੇ ਇਕੱਠੇ ਹੋ ਗਏ ਆ। ਮੇਰੇ ਹਸਬੈਂਡ ਜਿੱਦਾਂ ਮਤਲਬ ਕਿਸੇ ਨੂੰ ਫੋਨ ਕਰਦੇ ਸੀ ਬਾਹਰ, ਕਹਿੰਦੇ ਭਾਜੀ ਆ ਜਾਓ, ਆਪਾਂ ਬੈਠ ਕੇ ਗੱਲ ਕਰਨੀ ਆ। ਉਹ ਬਸ ਗੱਲ ਹੁੰਦੇ ਹੁੰਦੇ ਵੀ ਨਾ ਬਸ ਇੱਕੋ ਵਾਰੀ ਮਤਲਬ ਲੜਾਈ ਹੀ ਪੈ ਗਈ। ਇਹ ਨਹੀਂ ਹੁਣ ਪਤਾ ਵੀ ਕਿੱਦਾਂ ਮਤਲਬ ਉੱਥੇ ਹੋਈ ਆ ਕਿੱਦਾਂ ਨਹੀਂ। ਮੈਂ ਅੰਦਰ ਸੀਗੀ, ਮੈਂ ਕਿਹਾ ਵੀ ਇਹ ਕੀ ਹੋ ਗਿਆ ਭਾਜੀ, ਤੁਸੀਂ ਇੱਦਾਂ ਨਾ ਕੰਮ ਕਰੋ ਵੀ ਪ੍ਰੋਗਰਾਮ ਨਾ ਤੁਸੀਂ ਖਰਾਬ ਕਰੋ, ਵੀ ਜਿਹੜੀ ਗੱਲ ਕਰਨੀ ਤੁਸੀਂ ਬੈਠ ਕੇ ਕਰ ਲਓ, ਹਨਾ। ਉਸ ਪ੍ਰਧਾਨ ਦਾ ਫਿਰ ਉਹ ਨਹੀਂ ਇੱਦਾਂ ਮਤਲਬ ਖੂਨ ਨਿਕਲਣ ਲੱਗ ਪਿਆ ਸੀਗਾ ਤੇ ਇਹ ਲੈ ਗਏ ਉੱਥੇ ਨੂੰ ਗੁਰਦੁਆਰੇ, ਮਤਲਬ ਚਲੇ ਗਏ। ਉਹਨਾਂ ਦੀ ਪ੍ਰਧਾਨ ਸਾਹਿਬ ਦੀ ਭਰਜਾਈ ਤੇ ਉਹਨਾਂ ਦੀ ਵਾਈਫ ਬੋਲ ਰਹੇ ਸੀਗੇ। ਮੈਂ ਉਹਨਾਂ ਨੂੰ ਕਿਹਾ ਕਿ ਦੀਦੀ ਤੁਸੀਂ ਬੋਲੋ ਨਾ ਕਿ ਤੁਸੀਂ ਜਾਓ, ਉਹਨਾਂ ਨੂੰ ਦੇਖੋ ਪਹਿਲਾਂ, ਜਿਹੜੀ ਗੱਲ ਕਰਨੇ ਵਾਲੀ ਆਪਾਂ ਬਾਅਦ ਚ ਕਰ ਲਵਾਂਗੇ, ਹਨਾ। ਕਹਿੰਦੇ ਨਹੀਂ, ਤੁਸੀਂ ਨਹੀਂ ਇੱਦਾਂ ਨਹੀਂ। ਮੈਂ ਕਿਹਾ ਤੁਸੀਂ ਜਾਓ ਹਨਾ, ਪਹਿਲਾਂ ਉਹਨੂੰ ਦੇਖੋ। ਅਸੀਂ ਉਹਨਾਂ ਨੂੰ ਗੁਰਦੁਆਰੇ ਛੱਡ ਕੇ ਆਏ। ਉੱਥੇ ਮੈਂ ਇਹੀ ਗੱਲ ਕਹੀ ਉਹਨਾਂ ਨੂੰ, ਮੈਂ ਕਿਹਾ ਵੀ ਪ੍ਰੋਗਰਾਮ ਨਾ ਖਰਾਬ ਕਰੋ, ਤੁਸੀਂ ਜਿਹੜੀ ਕੰਮ ਕਰਨੇ ਵਾਲਾ ਤੁਸੀਂ ਆਪਣਾ ਉਹ ਕੰਮ ਕਰੋ ਕਿ ਪ੍ਰੋਗਰਾਮ ਨਾ ਖਰਾਬ ਕਰੋ। ਉਹ ਮੈਨੂੰ ਦੋ ਕੁ ਜਣੇ ਟੁੱਟ ਕੇ ਪਏ, ਮੈਂ ਚੁੱਪ ਕੀਤੀ, ਆਪਾਂ ਘਰਾਂ ਨੂੰ ਆ ਗਏ। ਜਦ ਘਰਾਂ ਆ ਕੇ ਹਜੇ ਵੜੇ ਹੀ ਅਸੀਂ ਅੰਦਰ, ਜਦੋਂ ਉੱਧਰੋਂ ਸਾਰੇ ਇਕੱਠੇ ਹੋ ਕੇ ਆ ਗਏ। ਅਸੀਂ ਤਾਂ ਕੋਠੇ ਤੇ ਚੜ੍ਹ ਗਏ ਸੀ। ਮੈਨੂੰ ਕਹਿੰਦੇ ਵੀ ਇਹਨੇ ਇੱਟਾਂ ਰੋੜੇ ਬਹੁਤ ਚਲਾਏ ਆ, ਪਰ ਮੈਨੂੰ ਕੀ ਲੋੜ ਸੀ ਇੱਟਾਂ ਰੋੜੇ ਚਲਾਉਣ ਦੀ? ਨਾ ਸਾਡੀ ਉਹਨਾਂ ਨਾਲ ਦੁਸ਼ਮਣੀ ਸੀ, ਨਾ ਸਾਡੀ ਇਹਨਾਂ ਨਾਲ ਸੀਗੀ। ਅਸੀਂ ਤਾਂ ਸਮਝੌਤਾ ਕਰਾਉਣ 'ਚ ਇਹੀ ਫਸ ਗਏ। ਸਾਨੂੰ ਨਹੀਂ ਪਤਾ ਵੀ ਸਾਨੂੰ ਐਡਾ ਬੜਾ ਇਲਜ਼ਾਮ ਨਹੀਂ ਲਾ ਦੇਣਾ।
ਠੀਕ।
ਹਾਂਜੀ।
ਅੱਗੇ ਨੂੰ ਆ ਜਾਓ।
ਆ ਜਾ, ਆ ਜਾ, ਆ ਜਾ, ਦੱਸ।
ਨਾਲੇ ਕਹਿੰਦੇ ਪਹਿਲੇ ਸਾਲ ਹੋਈ ਨਹੀਂ।
3 ਸਾਲ ਹੋ ਗਏ, 3 ਸਾਲ।
ਸਰ, ਜਿਹੜੀ 2 ਸਾਲ ਪਹਿਲੇ, ਉਦੋਂ ਪਿਛਲੇ ਸਾਲ ਲੜਾਈ ਹੋਈ ਸੀ।
3 ਸਾਲ ਹੋ ਗਏ।
ਸਾਡੇ ਬੱਚੇ ਪਾਲਕੀ ਦੇ ਮੋਹਰੇ ਰੱਸਾ ਫੜ ਕੇ ਤੁਰੇ ਹੋ ਸੀਗੇ। ਇਹ ਜਿਹੜਾ ਇੱਕ ਫੁਲਕੇ ਦਾ ਮੁੰਡਾ ਆ, ਰਾਹੁਲ, ਸ਼ਿੰਦਰ ਦਾ ਮੁੰਡਾ, ਉਹ ਆ ਕੇ ਮੇਰੇ ਮੁੰਡੇ ਨੂੰ ਤਿੰਨ ਵਾਰੀ ਆਇਆ, ਕਹਿੰਦਾ ਸਾਲਿਆ, ਕਹਿੰਦਾ ਬਾਹਰ ਆ ਜਾ ਜਰਾ, ਤੇ ਨਾ ਅਸੀਂ ਦੋ ਹੱਥ ਦੇਖਣੇ ਆ। ਮੇਰੇ ਮੁੰਡੇ ਨੇ ਇਹੀ ਗੱਲ ਕਹੀ, ਕਹਿੰਦਾ ਨਗਰ ਕੀਰਤਨ ਇੱਕ ਵਾਰੀ ਨਿਬੜ ਲੈਣ ਦੇ, ਫਿਰ ਤੁਸੀਂ ਜੋ ਮਰਜ਼ੀ ਕਰ ਲਿਓ। ਉਸ ਮੁੰਡੇ ਨੇ ਗੰਦੀ ਗਾਲ ਕੱਢੀ, ਸ਼ਿੰਦਰ ਦੇ ਮੁੰਡੇ ਨੇ ਗੰਦੀ ਗਾਲ ਕੱਢੀ। ਉਹ ਤਾਂ ਜੱਸੀ ਤਾਂ ਉੱਤਰ ਕੇ ਆਇਆ ਸੀ ਟਰੈਕਟਰ ਤੋਂ।
ਜਦੋਂ ਉਹਦਾ ਘੋਲ ਮਥੋਲਾ ਉਹਨਾਂ ਹੋ ਪਿਆ।
ਥੋੜਾ ਹੋਣ ਲੱਗ ਪਿਆ।
ਠੀਕ ਹੈ ਜੀ।
ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ।
ਸਾਡੀ ਭਾਜੀ ਸੁਣਵਾਈ ਕੀਤੀ ਜਾਵੇ। ਸਰਪੰਚ ਗੁਰੂ ਦੇ ਨਾਲ ਜੁੜਿਆ ਆ, ਇਹ ਨਹੀਂ ਉਹ ਕਿਹੜਾ ਕਿ
ਉਹਨਾਂ ਨੂੰ ਕੋਈ ਸਜ਼ਾ ਨਹੀਂ ਇਹਨਾਂ ਨੂੰ ਸਜ਼ਾ ਦਿੱਤੀ, ਇਹਨੇ ਜੋੜੇ ਸਾਫ਼ ਕੀਤੇ ਗੁਰੂ ਦੀ ਹਜ਼ੂਰੀ ਵਿੱਚ। ਉਹਨਾਂ ਨੂੰ ਕਿਉਂ ਨਹੀਂ ਸਜ਼ਾ ਦਿੱਤੀ? ਉਹਨਾਂ ਨੂੰ ਵੀ ਉਨੀ ਸਜ਼ਾ ਬਣਦੀ ਸੀ ਜਿਹਨੇ ਬੇਅਦਬੀ ਇਹ ਕੀਤੀ। ਬੇਅਦਬੀ ਉਹਨੇ ਕੀਤੀ, ਨਗਰ ਕੀਰਤਨ ਉਸ ਮੁੰਡੇ ਨੇ ਗਾਲਾਂ ਕੱਢੀਆਂ, ਗਾਲਾਂ ਕੱਢੀਆਂ ਭਾਜੀ।
ਥੋੜਾ ਇਕੱਠੇ ਹੋ ਜਾਓ ਮਾੜੇ।
ਤੇ ਭਾਜੀ ਸਰਪੰਚ ਨੇ, ਮੈਂ ਇਹ ਬੇਅਦਬੀ ਦਾ ਪਰਚਾ ਮੈਂ ਉਸ ਮੁੰਡੇ ਤੇ ਦੇਣ ਲੱਗੀ ਸੀਗੀ, ਮੈਂ ਉਹ ਲਾਈਨ ਵਿੱਚ ਲਿਖੀ ਸੀਗੀ, ਮੈਂ ਰਿਪੋਰਟ ਦਿੱਤੀ ਸੀ, ਲਾਈਨ ਉਹ ਵਿੱਚ ਲਿਖੀ, ਭਾਜੀ ਨੇ ਉਹ ਕਟਵਾਤੀ ਲਾਈਨ। ਕਹਿੰਦਾ ਇਹ ਗੱਲ ਬਹੁਤ ਦੂਰ ਤੱਕ ਜਾਣੀ ਬੇਅਦਬੀ ਦੀ। ਅੱਛਾ, ਉਹਨੇ ਬੇਅਦਬੀ ਕੀਤੀ, ਅਸੀਂ ਰੱਦ ਕਰਤਾ ਉਹ, ਤੇ ਉਹਨੇ ਬੇਅਦਬੀ ਦੇ ਝੂਠਾ ਪਰਚਾ ਇਹ ਸਾਤੇ ਪਾਇਆ।
ਨਹੀਂ, ਉਹਨਾਂ ਨੇ ਖੁਦ ਆਪ
ਉਹਨਾਂ ਨੂੰ ਕਿਉਂ ਨਹੀਂ ਸਜ਼ਾ ਮਿਲੀ? ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਸੀ।
ਟਰੈਕਟਰ ਉਹਨੇ ਭੰਨਿਆ।
ਦੂਜੇ ਨੰਬਰ ਤੇ ਉਹਨਾਂ ਨੇ ਬੇਅਦਬੀ ਕੀਤੀ।
ਇੱਕ ਮਿੰਟ ਸਰ, ਗੁਰਦੁਆਰਾ ਸਾਹਿਬ ਵਿੱਚ ਟਰੈਕਟਰ ਖੜਾ ਸੀਗਾ, ਉਹਨੀ ਭੰਨਿਆ। ਉਹ ਮਹਾਰਾਜ ਦੇ ਹਜ਼ੂਰੀ ਦੇ ਵਿੱਚ ਸੀ ਖੜਾ। ਜੇ ਜੱਸੀ ਲੈ ਕੇ ਆ ਉੱਥੇ ਪਾਲਕੀ, ਉਹ ਪਾਲਕੀ ਦੀ ਲੱਗਿਆ ਜਿਹੜਾ ਸਾਧਨ ਖੜਾ ਸੀਗਾ, ਉਹਦਾ ਕੀ ਕਸੂਰ ਸੀ? ਉਹਨੇ ਉਹਨੂੰ ਭੰਨਿਆ। ਗੁਰਦੁਆਰਾ ਸਾਹਿਬ ਵਿੱਚ ਪਾਲਕੀ ਦੀ ਜਿਹੜੀ ਬਿਰਾਜਮਾਨ ਉੱਥੇ ਉਹ ਬਿਰਾਜਮਾਨ ਕਰਨੀ ਸੀ ਉਹਦੀ, ਉਹਨੂੰ ਭੰਨਣ ਕਰਕੇ ਉਹ ਬੇਅਦਬੀ ਹੋਈ, ਇਹ ਬੇਅਦਬੀ ਨਹੀਂ ਹੋਈ।
ਪ੍ਰਧਾਨ ਨੇ ਕੀਤੀ ਆ।
ਉਹ ਪ੍ਰਧਾਨ ਨੇ ਕੀਤੀ ਆ, ਟਰੈਕਟਰ ਭੰਨਿਆ, ਸਾਧਨ
ਇੱਥੇ ਕੁਝ ਨਹੀਂ ਪਤਾ ਲੱਗਣਾ ਜੀ ਜਦੋਂ ਤੁਸੀਂ ਬੋਲਦੇ ਹੋ।
ਗੁਰੂ ਸਾਹਿਬ ਜੀ ਦਾ ਸਾਧਨ ਭੰਨਣ ਦਾ ਮਤਲਬ ਕੀ ਹੈ ਉਹਨਾਂ ਦਾ, ਇਹ ਦੱਸੋ ਤੁਸੀਂ ਪਹਿਲਾਂ। ਇਹ ਸਾਰੇ ਕਹਿੰਦੇ ਉਹ ਵੀ ਐਮਐਲਏ ਨਾਲ, ਉਹ ਵੀ ਹੁਣ ਸਾਰੇ ਐਮਐਲਏ ਖੁਦ ਉੱਥੇ ਜਾ ਕੇ ਦੇਖਣਾ ਨਾ ਕੀ ਹੋਇਆ। ਪਹਿਲਾਂ ਉੱਥੇ ਕਹੀ ਜਾਂਦੇ ਰਿਜੈਕਟ ਕਰ ਲਓ ਇਹਨਾਂ ਨੂੰ, ਇੱਥੇ ਅਰੈਸਟ ਕਰ ਲਓ। ਇਹ ਵੀ ਗੱਲ ਗਲਤ ਆ ਨਾ। ਜਦ ਤੱਕ ਉਹਨੇ ਦੇਖਿਆ ਨਹੀਂ ਕੁਝ ਵੀ, ਅਰੈਸਟ ਕਰਨ ਨੂੰ ਵੀ ਉਹਨੇ ਕਿੱਦਾਂ ਕਹਿ ਤਾ? ਇਹ ਵੀ ਗਲਤ ਆ ਗੱਲ। ਜਿਹੜੀ ਗਲਤ ਆ ਨਾ ਗੱਲ, ਉਹ ਗਲਤ ਆ ਸਰ। ਇਹਦੇ ਵਿੱਚ ਕੋਈ ਇਨਸਾਫ ਨਹੀਂ ਕੀਤਾ। ਸਾਡੇ ਨਾਲ ਇਨਸਾਫ ਕੀਤਾ ਜਾਵੇ, ਸਹੀ ਨੂੰ ਸਹੀ, ਗਲਤ ਨੂੰ ਗਲਤ ਕੀਤਾ ਜਾਵੇ। ਇੱਟਾਂ ਰੋੜੇ ਉਹਨੀ ਭਰਾਏ ਆ, ਨਾ ਕਿ ਨਹੀਂ ਭਰਾਏ ਆ ਇੱਟਾਂ ਰੋੜੇ। ਸ਼ੁਰੂਆਤ ਉਹਨੀ ਕੀਤੀ ਪ੍ਰਧਾਨ ਸਾਹਿਬ ਨੇ, ਕਹਿੰਦੇ ਸਿਰ ਪਾਟਾ, ਸਿਰ ਤੋਂ ਫੜ ਕੇ ਵੀ ਬੇਬੀ ਉਹਨੇ ਇੱਟਾਂ ਰੋੜੇ ਭਰਾਏ। ਕਿਉਂ ਭਰਾਏ ਤੇ ਇੱਟਾਂ ਰੋੜੇ? ਸਰਪੰਚ ਸਾਹਿਬ ਦੀ ਇੱਥੇ ਤਾਕੀ ਭੰਨੀ, ਸਾਰੇ ਗੇਟ ਭੰਨਿਆ, ਕੁੜੀਆਂ ਨੂੰ ਗਲਤ ਗਾਲਾਂ ਕੱਢੀਆਂ ਗਈਆਂ ਉਹਨਾਂ ਨੇ। ਕਿਉਂ ਕੱਢੀਆਂ ਗਈਆਂ? ਗਲਤ ਆ ਇਹ ਗੱਲ। ਜਿਹੜੀ ਗੱਲ ਗਲਤ ਆ ਸਰ, ਉਹਨੂੰ ਗਲਤ, ਜਿਹੜੀ ਸਹੀ ਆ ਉਹਨੂੰ ਸਹੀ, ਇਨਸਾਫ ਕੀਤਾ ਜਾਵੇ ਬਸ, ਸਰਪੰਚ ਸਾਹਿਬ ਨੂੰ ਬਾਹਰ ਕੱਢਿਆ ਜਾਵੇ।
ਠੀਕ ਹੈ।
ਹੋਰ ਕੋਈ ਮੁੱਦਾ ਨਹੀਂ। ਹੁਣ ਸਾਡੇ ਕੋਲ ਰਾਤੀ ਇਹ ਬੰਦੇ ਆਏ ਸੀਗੇ, ਸਾਨੂੰ ਕਹਿੰਦੇ ਸੀ ਤੁਸੀਂ ਇਸ ਜਿਹੜੀ ਸਰਪੰਚੀ ਆ ਸਰਬਸੰਮਤੀ ਨਾਲ ਸਾਡੇ ਨਾਂ ਕਰ ਦਿਓ, ਅਸੀਂ ਇਹ ਜਿਹੜੀ ਬੇਅਦਬੀ ਦਾ ਪਰਚਾ ਤੁਹਾਡੇ ਤੋਂ ਹਟਾ ਦੇਵਾਂਗੇ। ਪਰ ਅਸੀਂ ਕਿਹਾ ਸਾਨੂੰ ਨਹੀਂ ਇਹ ਮਨਜ਼ੂਰ ਗੱਲ ਹੈਗੀ।
ਭਾਜੀ, ਇਹ ਵੀਡੀਓ ਵੀ ਚੱਲਣੀ ਆ, ਇਹ ਖਬਰ ਵੀ ਲੱਗਣੀ ਆ।
ਹਾਂਜੀ, ਉਹ ਹਾਂਜੀ।
ਜਿਹੜਾ ਵੀ ਲਫ਼ਜ਼ ਬੋਲਣਾ ਬੜਾ ਆਪਣੇ ਹਿਸਾਬ ਨਾਲ ਕਿ ਗਲਤ ਨਾ ਹੋਵੇ ਇਹ ਚੀਜ਼।
ਨਹੀਂ ਜੀ, ਗਲਤ ਨਹੀਂ ਜੀ ਹੈਗੇ। ਕਮੇਟੀ ਮੈਂਬਰ ਜਿੱਦਾਂ ਆਏ ਸੀਗੇ ਜੀ, ਤੇ ਗੱਲ ਹੋਈ ਇਦਾਂ ਜੀ, ਅਸੀਂ ਘਰੇ ਸੀਗੇ ਜਿੱਦਾਂ ਤੇ
ਹਾਂਜੀ, ਹਾਂਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਦੱਸਿਆ ਨਾ, ਉਹ ਘਰ ਆਏ ਰਾਤੀ ਸਾਡੇ, ਉਹਨਾਂ ਨੇ ਆ ਕੇ ਦੱਸਿਆ ਵੀ ਸਾਨੂੰ ਉੱਧਰੋਂ ਪ੍ਰੈਸ਼ਰ ਪੈ ਰਿਹਾ ਆ ਵੀ ਸਾਡਾ ਮਤਲਬ ਜਿਹੜੀਆਂ ਸਾਡੀਆਂ ਕੁਛ ਸ਼ਰਤਾਂ ਆ ਉਹ ਰੱਖੀਆਂ ਜਾਣ ਮੂਹਰੇ। ਅਸੀਂ ਉਹਨਾਂ ਨੂੰ ਦੱਸਿਆ ਵੀ ਚਲੋ ਦੱਸੋ ਵੀ ਤੁਸੀਂ ਸਾਨੂੰ ਸ਼ਰਤਾਂ ਕੀ ਹੈ ਨਾ ਤੁਹਾਡੀਆਂ। ਤੇ ਉਹਨਾਂ ਨੇ ਦੱਸਿਆ ਵੀ ਸਾਡੀ ਪਹਿਲੀ ਸ਼ਰਤ ਇਹ ਆ ਬਈ ਸਰਪੰਚੀ ਸਰਬਸੰਮਤੀ ਨਾਲ ਕੇਵਲ ਰਾਮ ਦੀ ਘਰ ਵਾਲੀ ਨੂੰ, ਜਿਹੜੀ ਜੋ ਕਿ ਪੰਚ ਆ, ਉਹਨੂੰ ਦਿੱਤੀ ਜਾਵੇ। ਅਸੀਂ ਕਿਹਾ ਵੀ ਬਾਕੀ ਦੂਸਰੀ ਸਾਡੀ ਕਹਿੰਦੇ ਆ ਕਿ ਮੰਗ ਇਹ ਆ ਬਈ ਤੁਹਾਡੇ ਘਰ ਦੇ ਜਿਹੜੇ ਜੀਅ ਆ ਨਾ, ਵੀ ਜਦੋਂ ਉਹ ਸੰਗਰਾਂਦ ਵਾਲੇ ਦਿਨ ਮੱਥਾ ਟੇਕਣ ਆਉਣ, ਜਿਹੜੇ ਪ੍ਰਧਾਨ ਸਾਹਿਬ ਉਹਨਾਂ ਨੂੰ ਮਤਲਬ ਮੱਥਾ ਟੇਕਣ, ਪੈਰੀਂ ਹੱਥ ਲਾਉਣ ਤੇ ਮਾਈਕ ਦੇ ਵਿੱਚ ਆ ਕੇ ਬੋਲਣ ਵੀ ਸਾਡੇ ਤੋਂ ਗਲਤੀ ਹੋ ਗਈ ਹੈ ਸੰਗਰਾਂਦ ਵਾਲੇ ਦਿਨ। ਤੇ ਤੀਸਰੀ ਗੱਲ ਉਹਨਾਂ ਨੇ ਇਹ ਰੱਖੀ ਬਈ, ਕੀ ਸੀ ਕਹਿੰਦੇ ਸੀ? 5 ਸਾਲ ਤੱਕ ਇਹਨਾਂ ਦਾ ਟਰੈਕਟਰ ਟਰਾਲੀ ਕੋਈ ਵੀ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਨੂੰ ਨਹੀਂ ਲਾਇਆ ਜਾਊਗਾ। ਜਦ ਕਿ ਸਾਡੇ ਜਿਹੜੇ ਹੈ ਨਾ, ਪਰ ਮਤਲਬ ਪਿੰਡ ਦਾ ਇਹ ਦੂਸਰਾ ਹੋਇਆ ਆ ਵੀ ਮਤਾ ਪਿਆ, ਮਤਲਬ ਇਹਨਾਂ ਨੇ ਗੱਲਬਾਤ ਕੀਤੀ ਵੀ ਜੇ ਕੋਈ ਨਵਾਂ ਮਤਲਬ ਟਰੈਕਟਰ ਟਰਾਲੀ ਲੈਂਦਾ ਆ, ਉਹ ਲਾ ਸਕਦਾ ਆ, ਠੀਕ ਆ ਜੀ। ਤੇ ਅਸੀਂ ਵੀ ਨਵਾਂ ਟਰੈਕਟਰ ਟਰਾਲੀ ਲਿਆ ਸੀ, ਇਹਨਾਂ ਦੀ ਸਾਡੇ ਨਾਲ ਗੱਲ ਹੋ ਚੁੱਕੀ ਸੀ ਵੀ ਜੇਕਰ ਤੁਸੀਂ ਨਵਾਂ ਟਰੈਕਟਰ ਟਰਾਲੀ ਲਿਆ ਆ ਤਾਂ ਤੁਸੀਂ ਲਾ ਦਿਓ। ਇਹਨਾਂ ਨੇ, ਪ੍ਰਧਾਨ ਸਾਹਿਬ ਨੇ ਆਪ ਕਿਹਾ ਸੀ ਭਾਜੀ ਹੁਣਾਂ ਨੂੰ, ਸਰਪੰਚ, ਸਾਬਕਾ ਸਰਪੰਚ ਜੋ ਪਰਮਜੀਤ ਪੰਮਾ ਜੀ, ਵੀ ਤੁਸੀਂ ਆਪਣਾ ਟਰੈਕਟਰ ਟਰਾਲੀ ਲਾ ਦਿਓ। ਇਹਨਾਂ ਨੇ ਆਪ ਪਾਲਕੀ ਬੁੱਕ ਕਰਵਾਈ ਆ। ਜਦੋਂ ਹੈ ਨਾ ਸ਼ਾਮ ਦੇ ਟਾਈਮ ਇੱਕ ਦਿਨ ਪਹਿਲਾਂ, ਨਗਰ ਕੀਰਤਨ ਤੋਂ ਇੱਕ ਦਿਨ ਪਹਿਲਾਂ, ਜਦੋਂ ਪਾਲਕੀ ਸਾਹਿਬ ਸਜਾ ਕੇ ਅਸੀਂ ਆਪਣੇ ਘਰੋਂ ਟਰੈਕਟਰ ਟਰਾਲੀ ਧੁਆ ਕੇ ਦੋਈ ਉੱਥੇ ਖੜ੍ਹੇ ਕਰਕੇ ਆਏ ਗੁਰਦੁਆਰਾ ਸਾਹਿਬ, ਇਹ ਸਾਨੂੰ ਜਦ ਦੱਸ ਦਿੰਦੇ ਵੀ ਤੁਹਾਡਾ ਟਰੈਕਟਰ ਟਰਾਲੀ ਇੱਥੇ ਨਹੀਂ ਲੱਗਣਾ। ਦੋ ਚਾਰ ਜਣੇ ਆ ਕੇ ਐਨ ਸਾਡੇ ਨਾਲ ਸ਼ਾਂਤੀ ਨਾਲ ਮਤਲਬ ਗੱਲ ਕਰ ਲੈਂਦੇ। ਸਾਨੂੰ ਕੋਈ ਇੱਦਾਂ ਦਾ ਇਤਰਾਜ਼ ਨਹੀਂ ਸੀਗਾ ਵੀ ਮਤਲਬ ਅਸੀਂ ਉਹਨਾਂ ਨੂੰ, ਅਸੀਂ ਕਿਉਂ ਆਪਣਾ ਨਗਰ ਕੀਰਤਨ ਖਰਾਬ ਕਰਨਾ ਸੀ? ਸਾਡੇ ਨਹੀਂ ਗੁਰੂ ਗ੍ਰੰਥ ਸਾਹਿਬ ਜੀ? ਅਸੀਂ ਸਾਰੀਆਂ ਤਾਂ ਮਤਲਬ ਅਸੀਂ ਵੀ ਤਾਂ ਉਹਨਾਂ ਦਾ ਉਨੇ ਹੀ ਪੁੱਤਰ ਵਾਂ, ਉਨੇ ਉਹਨਾਂ ਦੇ ਅਸੀਂ ਵੀ ਬੱਚੇ ਆ ਨਾ। ਤੇ ਇਹਨਾਂ ਨੇ ਕੀ ਕੀਤਾ, ਉਸ ਦਿਨ ਗੱਲ ਨਹੀਂ ਕੀਤੀ, ਇਹਨਾਂ ਨੇ ਗੱਲ ਉਸ ਦਿਨ ਕੀਤੀ ਜਿੱਦਣ ਨਗਰ ਕੀਰਤਨ ਹੋਣਾ ਸੀਗਾ, ਉਹ ਸਵੇਰ ਨੂੰ। ਇਹਨਾਂ ਨੂੰ ਵੀ ਪਤਾ ਸੀ, ਚਲੋ ਜੇ ਗੱਲ ਹੋਈ ਵੀ ਆ, ਠੀਕ ਆ, ਅਸੀਂ ਇਹ ਨਹੀਂ, ਅਸੀਂ ਕੋਈ ਧੱਕੇਸ਼ਾਹੀ ਨਹੀਂ ਕੀਤੀ ਵੀ ਸਾਡੇ ਮਤਲਬ ਬੱਚਾ ਸਾਡਾ ਜੱਸੀ ਚਲਾਊਗਾ, ਇੱਦਾਂ ਦੀ ਕੋਈ ਗੱਲ ਨਹੀਂ ਹੋਈ, ਕਿਉਂਕਿ ਇਹਨਾਂ ਦੇ ਘਰੇ ਹੈ ਨਾ ਸਾਡੇ ਡੈਥ ਹੋ ਗਈ ਸੀ, ਅਸੀਂ ਉਸ ਦਿਨ ਦਾਗਾ ਤੇ ਜਾਣਾ ਸੀਗਾ।
ਤੇ ਉੱਥੇ ਸ਼ਾਇਦ ਡਰਾਈਵਰ ਨੇ ਚਲਾਉਣਾ ਸੀਗਾ ਤੇ ਟਰੈਕਟਰ ਟਰਾਲੀ ਹੈ ਨਾ। ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ, ਪ੍ਰਧਾਨ ਸਾਹਿਬ ਨੇ ਗਾਲ ਕੱਢੀ ਆ। ਤੁਸੀਂ ਦੱਸੋ ਵੀ ਗਾਲ ਕੱਢਣੀ ਕਿੰਨੀ ਕੁ ਵਧੀਆ ਗੱਲ? ਗੁਰੂ ਘਰ ਦੇ ਵਿੱਚ ਬਹਿ ਕੇ ਗਾਲ ਕੱਢਣੀ, ਉਹ ਬੇਅਦਬੀ ਨਹੀਂ ਹੈ? ਗੁਰੂ ਘਰ ਦੇ ਬਰਤਨਾਂ ਨੂੰ ਚੱਕ ਕੇ ਸਾਡੇ ਨਾਲ ਲੜਨ ਆਏ ਇਹ। ਸਾਡੇ ਜਿਹੜੇ ਮੇਰੇ ਦਿਓਰ ਆ, ਪੀਜੀਆਈ ਦਾਖਲ ਕਰਵਾਏ ਹੋਏ ਆ, ਉਹਨਾਂ ਦੇ ਇਹਨਾਂ ਨੇ ਤੇ ਉਹ ਪਲਟਾ ਮਾਰਿਆ ਲਿਆ ਕੇ, ਉਹ ਖੁਰਚਣਾ ਮਾਰਿਆ, ਉਹ ਬੇਅਦਬੀ ਨਹੀਂ ਹੈ? ਉੱਥੇ ਟਰੈਕਟਰ ਸਾਡਾ ਖੜਾ ਸੀ ਜਿਹਤੇ ਪਾਲਕੀ ਸਾਹਿਬ ਸਜਾਏ ਜਾਣੇ ਸੀ, ਉਹਨੂੰ ਇਹਨਾਂ ਨੇ, ਪ੍ਰਧਾਨ ਨੇ ਆਪ ਉੱਥੇ ਭੰਨਿਆ। ਸਾਡੇ ਕੋਲ ਸਾਰਾ ਪ੍ਰੂਫ ਪਿਆ ਆ, ਸਾਰਾ ਕੁਛ। ਸੀਸੀਟੀਵੀ ਕੈਮਰੇ ਜਿਹੜੇ ਗੁਰਦੁਆਰਾ ਸਾਹਿਬ ਦੇ, ਸਾਡੀ ਬਾਰ-ਬਾਰ ਇਹੀ ਬੇਨਤੀ ਆ ਵੀ ਸੀਸੀਟੀਵੀ ਕੈਮਰਾ ਗੁਰਦੁਆਰਾ ਸਾਹਿਬ ਦੇ ਖੋਲ੍ਹੇ ਜਾਣ, ਸਾਡੇ ਘਰ ਦੇ ਖੋਲ੍ਹੇ ਜਾਣ, ਜੋ ਕਿ ਅੱਗੇ ਦੀ ਕਾਰਵਾਈ ਹੋਵੇ, ਸਾਡੇ ਤੇ ਜਿਹੜੀਆਂ ਲੱਗੀਆਂ ਧਾਰਾਂ ਉਹ ਹਟਾਈਆਂ ਜਾਣ। ਬਸ ਅਸੀਂ ਮਤਲਬ ਅਸੀਂ ਇਹ ਕਹਿੰਦੇ ਵੀ ਜੇ ਜਿੱਥੇ ਅਸੀਂ ਦੋਸ਼ੀ ਪਾਏ ਗਏ, ਸਾਡਾ ਪੂਰਾ ਪਰਿਵਾਰ ਭੁਗਤੂਗਾ, ਨਹੀਂ ਤਾਂ ਇਹਨਾਂ ਦੇ ਜਿੰਨੇ ਅਸੀਂ ਨਾਂ ਲਿਖਾਏ ਆ ਉਹ ਭੁਗਤਣ ਨੂੰ ਮਤਲਬ ਤੇ ਪ੍ਰਸ਼ਾਸਨ ਜਾਂ ਮਤਲਬ ਪਬਲਿਕ ਇਹ ਸਾਡੇ ਨਾਲ ਖੜ੍ਹ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।